ਪੰਦਰਾਂ ਹਜ਼ਾਰ ਦਾ ਵਿਕ ਗਿਆ। ਇਹ ਸੁਣਨ ਵਿੱਚ ਹੀ ਲੱਗਦਾ ਆਪਾਂ ਨੂੰ, ਜਦੋਂ ਆਪਾਂ ਇਹ ਕੰਮ ਕਰਦੇ ਆ ਨਾ, ਇਹ ਉਦੋਂ ਹੀ ਪਤਾ ਲੱਗਦਾ ਏ।
ਹੂੰ। ਅੱਛਾ ਅੱਛਾ।
ਹਾਂ, ਹੁਣ ਜਿਵੇਂ ਆਪਣੇ ਕਈ ਵਾਰ ਆਪਣੇ ਕਈ ਬੰਦੇ ਹੁੰਦੇ ਆ, ਰਿਸ਼ਤੇਦਾਰੀ ਹੁੰਦੇ ਆ, ਉਹ ਕਹਿੰਦੇ ਯਾਰ ਕੁੱਤਾ ਹੀ ਬੱਚਾ ਦੇ ਦੇ ਹਨਾ, ਉਹ ਬੱਚਾ ਮੰਗ ਤਾਂ ਲੈਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਬੱਚੇ ਸਾਂਭਣੇ ਕਿੰਨੇ ਔਖੇ ਆ, ਵੀ ਕੁੱਤੀ ਸਾਂਭਣੀ ਕਿੰਨੀ ਔਖੀ ਜਾਂ ਕੁੱਤੇ ਸਾਂਭਣੇ ਕਿੰਨੇ ਔਖੇ ਆ, ਠੀਕ ਆ, ਪਾਲਣੇ ਕਿੰਨੇ ਔਖੇ ਆ।
ਹੂੰ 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 ਹੂੰ। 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 ਸਾਂਭਣੇ ਕਿਵੇਂ ਆ? ਸਹੀ ਆ। ਹੂੰ ਹੂੰ ਹੂੰ।
ਵੀ ਉਹ ਮੂੰਹ ਚੱਕ ਕੇ ਕਹਿ ਦਿੰਦੇ ਸਾਨੂੰ ਬੱਚਾ ਰੱਖ ਦੇ, ਇੱਕ ਬੱਚਾ ਰੱਖ ਦੇ, ਐਂ ਕਿਵੇਂ ਬੱਚਾ ਰੱਖ ਦੇ ਯਾਰ,
ਸਹੀ ਆ।
ਠੀਕ ਹੈ ਨਾ, ਐ ਥੋੜੀ ਗੱਲ ਹੁੰਦੀ ਆ। ਹਾਂ ਹਾਂ, ਉਹਦਾ ਇੱਕ ਵਹਿਮ ਆ ਖਣੀ ਵੀ ਕੁੱਤੀ ਰੱਖ ਕੇ ਮੈਂ ਕਤੂਰੀ ਵੇਚ ਕੇ ਮੈਂ ਅਮੀਰ ਬਣ ਜਾਊ, ਵੀ ਮੈਨੂੰ ਚਾਰ ਪੈਸੇ ਬਣ ਜਾਣਗੇ।
ਹੂੰ। ਹਾਂ। ਚਾਰ ਪੈਸੇ ਬਣ ਜਾਣ।
ਇਹ ਐ ਨਹੀਂ ਗੱਲ ਹੁੰਦੀ, ਇਹਦੇ ਵਿੱਚ ਤੇਰੀ ਕਿਸਮਤ ਆ।
ਹੂੰ।
ਹੁਣ ਜਿਵੇਂ ਸਭ ਤੋਂ ਪਹਿਲਾਂ ਮੈਂ ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਲੈਬਰੇ ਕੁੱਤੀ ਪਾਲੀ ਸੀਗੀ,
ਅੱਛਾ।
ਉਹ ਠੀਕ ਹੈ, ਜਦੋਂ ਪਹਿਲੀ ਵਾਰ ਸੂਈ, ਪਹਿਲੀ ਵਾਰ ਤਾਂ ਉਹਦੇ ਬੱਚੇ ਬਚ ਗਏ, ਚਲੋ ਦੋ ਕੁ ਬੱਚੇ ਮੈਂ ਵੇਚਤੇ, ਠੀਕ ਆ, ਬਾਕੀ ਮੈਂ ਆਈ ਲੋਕ ਲੈ ਲੂਗੇ ਫਰੀ ਖਾਤੀ।
ਹੂੰ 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 ਹੂੰ।
ਫਿਰ ਉਦੋਂ ਬਾਅਦ ਚ ਉਹ ਠੀਕ ਹੈ ਮੇਰੀ ਫੀਮੇਲ ਮਰ ਗਈ ਸੀਗੀ,
ਅੱਛਾ।
ਐਂ ਤਾਂ ਉਦੋਂ ਬਾਅਦ ਚ ਦੋ ਤਿੰਨ ਵਾਰ ਸੂਈ ਵੀ ਸੀਗੀ, ਪਰ ਉਹਦੇ ਬੱਚੇ ਮਰ ਜਾਂਦੇ ਸੀਗੇ।
ਹਾਂ। ਕਿਉਂ?
ਹਾਂ, ਜਿਵੇਂ ਆਪਾਂ ਕਹਿੰਦੇ ਦੁੱਧ 'ਚ ਜ਼ਹਿਰਵਾ ਹੋ ਗਿਆ,
ਅੱਛਾ।
ਠੀਕ ਆ ਨਾ। ਤੇ ਫਿਰ ਉਦੋਂ ਬਾਅਦ ਵਿੱਚ ਫੀਮੇਲ ਲੈਂਦੀ ਬੀਗਲ,
ਬੀਗਲ ਇਹ ਕੀ ਕੋਈ ਨਸਲ ਕੁੱਤਿਆਂ ਦੀ?
ਹਾਂ ਬੀਗਲ ਨਸਲ ਆ, ਉਹ ਫਿਰ ਸੂਈ ਦੋ ਵਾਰੀ, ਉਹਦੇ ਬੱਚੇ ਮਰ ਗਏ।
ਅੱਛਾ। ਹੂੰ। ਦੋਵੇਂ ਵਾਰੀ?
ਹਾਂ, ਵੀ ਐਂ ਨੀ ਗਾ ਵੀ ਤੁਸੀਂ ਕੁੱਤੀ ਪਾਲ ਲਈ ਹਨਾ, ਕੁੱਤੀ ਸੂ ਪਈ ਤਾਂ ਤੁਸੀਂ ਬੱਚੇ ਵੇਚ ਲਓਗੇ, ਵੀ ਪੱਕਾ ਸ਼ੌਹਰ ਨਹੀਂ ਇਹ।
ਅੱਛਾ। ਹੂੰ। ਅੱਛਾ ਅੱਛਾ।
ਫਿਰ ਮੱਝਾਂ ਗਾਵਾਂ ਨੂੰ ਕੌਣ ਪੁੱਛੇ ਜੇ ਐਂ ਕੰਮ ਚੱਲ ਪਏ ਲੋਕਾਂ ਦਾ, ਠੀਕ ਹੈ ਨਾ।
ਸਹੀ ਆ। ਜੇ ਐਂ ਚੱਲ ਪਿਆ ਤਾਂ ਮਜ਼ਾ ਆਉਣਾ।
ਇਹਦਾ ਗਾਂਹ ਤੇ ਕਿਸਮਤ ਆ ਯਾਰ। ਕਈ ਵਾਰ ਕੀ ਹੁੰਦਾ, ਮੰਨ ਲਓ ਕੁੱਤੀ ਨਹੀਂ ਵੀ ਸੂੰਦੀ ਹਨਾ, ਵੀ ਏਦਾਂ ਖਾਲੀ ਨਿਕਲ ਜਾਂਦੀ ਆ, ਠੀਕ ਹੈ।
ਸਹੀ ਆ। ਹੂੰ। ਹਾਂ ਹਾਂ ਹਾਂ।
ਕਈ ਵਾਰ ਕੀ ਹੁੰਦਾ ਬੱਚੇ ਮਰ ਜਾਂਦੇ ਆ, ਬਹੁਤ ਕੁਝ ਹੋ ਜਾਂਦਾ।
ਹੂੰ। Okay okay.
ਹਾਂ, ਤੇ ਇਹਦਾ ਮਿੱਤਰਾ ਇਹ ਗੱਲ ਹੈਗੀ ਕਿਸਮਤ ਦੀ।
ਨਹੀਂ, ਹਰੇਕ ਕੁੱਤਿਆਂ ਦੇ ਬੱਚੇ ਮਰ ਜਾਂਦੇ ਆ
ਹਾਂ,
ਕਿ ਕੋਈ ਜਿਵੇਂ ਤੇਰੀਆਂ ਦੋ, ਕੋਈ ਤੇਰੀ ਕਿਸਮਤ ਹੀ ਮਾੜੀ ਸੀ, ਦੋਵੇਂ ਨਹੀਂ ਕੁੱਤੀਆਂ ਤੇਰੀਆਂ ਖੜੀਆਂ।
ਨਹੀਂ ਮਤਲਬ ਯਾਰ ਐਂ ਗੱਲ ਹੁੰਦੀ ਨਾ ਇਹ ਵੀ ਇਹ ਇਕੱਲਾ ਮੇਰੇ ਨਾਲ ਨਹੀਂ, ਹਰ ਇੱਕ ਨਾਲ ਹੀ ਹੁੰਦਾ ਇਹ।
ਹਾਂ। ਓਕੇ।
ਹਾਂ, ਹੁੰਦਾ ਹੈ ਇੱਕ ਨਾਲ ਹੀ ਇਹ। ਹਾਂ, ਵੀ ਜੇ ਮੰਨ ਲਓ ਹਨਾ ਦਸ ਬੰਦੇ ਠੀਕ ਹੈ ਕੰਮ ਕਰਦੇ ਆ, ਦਸਾਂ ਵਿੱਚੋਂ ਇੱਕ ਦੋ ਬੰਦਿਆਂ ਨੂੰ ਇਸ ਤਰ੍ਹਾਂ ਠੀਕ ਹੈ ਮੁਨਾਫਾ ਹੁੰਦਾ ਏ, ਉਹ ਵੀ ਕਦੇ ਕਦੇ, ਹਰ ਇੱਕ ਨੂੰ ਨਹੀਂ।
ਹੂੰ।
ਫਿਰ ਕੰਮ ਕੌਣ ਕਰੇ ਯਾਰ,
ਕੰਮ ਕੌਣ ਕਰੇ ਫਿਰ, ਤੈਨੂੰ ਨਹੀਂ ਪਾਲ ਲਿਆ ਬੰਦਾ।
ਫਿਰ ਬੰਦਾ ਇਹੀ ਪਾਲ ਲੇ ਤੇ ਇਹੀ ਬੰਦਾ ਵੇਚੀ ਜਾਵੇ।
ਨਹੀਂ, ਫਿਰ ਉਹ ਬੰਦਾ ਕੋਈ ਟੀਕੇ ਟੂਕੇ ਲਵਾ ਕੇ ਬਚਾ ਨਹੀਂ ਸਕਦਾ ਕੋਈ?
ਨਾ ਨਾ, ਬਿਲਕੁਲ ਨਹੀਂ, ਬਿਲਕੁਲ ਉਹਦਾ ਕੋਈ ਹੱਲ ਹੀ ਹੈ ਨਹੀਂ ਬਈ ਉਹ ਚੀਜ਼ ਦਾ।
ਉਹ ਤਾਂ ਨੇਚਰਲ ਆ।
ਕਿਉਂਕਿ ਕਈ ਵਾਰ ਕੀ ਹੁੰਦਾ, ਕਈ ਲੋਕ ਕਹਿੰਦੇ ਆ ਵੀ ਐਂ ਕਰਕੇ ਵੀ ਕੁੱਤੀ ਆਪਣੀ ਸੂ ਪਈ ਆ ਹਨਾ, ਵੀ ਬੱਚੇ ਅਲੱਗ ਰੱਖ ਦੋ, ਵੀ ਉਹਨੂੰ ਦੁੱਧ ਅਲੱਗ ਪਿਆ ਦੋ, ਐਂ ਵੀ ਨਹੀਂ ਹੁੰਦਾ।
ਹੂੰ
ਕਿਉਂਕਿ ਉਹਨੂੰ ਜੇ ਜ਼ਹਿਰਵਾ ਹੁੰਦਾ ਉਹ ਢਿੱਡ ਦੇ ਵਿੱਚੋਂ ਹੋਇਆ ਹੁੰਦਾ ਏ, ਉਹਨੇ ਮਰ ਜਾਣਾ। ਵੀ ਜਿੰਨੇ ਵੀ ਤੇਰੇ ਕਤੂਰੇ ਹੋਣਗੇ, ਪੰਜ ਛੇ ਕਤੂਰੇ ਹੁੰਦੇ ਆ, ਠੀਕ ਹੈ ਨਾ, ਉਹ ਹਫ਼ਤੇ ਦੋ ਹਫ਼ਤੇ ਵਿੱਚ ਹੌਲੀ ਹੌਲੀ ਮਰ ਜਾਂਦੇ ਆ।
ਹੂੰ ਹੂੰ ਹੂੰ।
ਅੱਛਾ ਅੱਛਾ।
ਹਾਂ, ਹੁਣ ਚਲੋ ਉਸ ਤੋਂ ਬਾਅਦ ਸੀਗਾ ਮੈਂ ਆਪਣਾ ਵਧੀਆ ਸ਼ੌਂਕ ਪੂਰਾ ਕਰੀ ਜਾਂਦਾ ਏ।
ਹੂੰ ਹੂੰ ਹੂੰ।
ਮੈਨੂੰ ਕੁੱਤੇ ਰੱਖਣੇ ਵਧੀਆ ਲੱਗਦੇ, ਆਪਣਾ ਸ਼ੌਂਕ ਆ, ਬਸ ਸਹੀ ਆ।
ਤੇ ਤੈਨੂੰ ਮੇਰਾ ਉਦੋਂ ਮਤਲਬ ਉਹ ਮੁੱਲ ਹੀ ਲਏ ਸੀ ਕੁੱਤੇ ਕੁ- ਕੁੱਤੀਆਂ?
ਹਾਂ ਹਾਂ, ਮੁੱਲ ਮੁੱਲ ਮੁੱਲ, ਹਾਂ।
ਤੇ ਉਦੋਂ ਮਰੇ ਜਾਂ ਕੁਛ ਨਾ ਵਿਕਿਆ, ਫਿਰ ਦੁੱਖ ਤਾਂ ਬਹੁਤ ਹੋਇਆ ਹੋਊ।
ਇਹ ਦੁੱਖ ਐ ਨਹੀਂ ਹੁੰਦੀ ਗੱਲ ਵੀ ਆਪਾਂ ਨੂੰ ਪੈਸੇ ਬਣਨੇ ਸੀਗੇ, ਵੀ ਇੱਕ ਐ ਹੁੰਦਾ ਯਾਰ ਵੀ ਕੁੱਤੀ ਆਪਣੇ ਘਰੇ ਸੂਈ ਸੀਗੀ, ਵੀ ਉਹਦੇ ਬੱਚ- ਬੱਚੇ ਮਰ ਗਏ ਯਾਰ, ਉਹ ਦੁੱਖ ਲੱਗਦਾ ਬੰਦੇ ਨੂੰ ਵੀ ਆਪਣੇ ਘਰੇ ਵੀ ਆਹ ਗਲਤ ਕੰਮ ਹੋਇਆ ਵੀ ਆਪਾਂ ਦੱਬਦੇ ਆ ਹਨਾ, ਵੀ ਦੁੱਖ ਲੱਗਦਾ ਉਸ ਚੀਜ਼ ਦਾ।
ਹੂੰ ਹੂੰ। ਚਾਅ ਹੁੰਦਾ ਇੱਕ। ਉਹ ਦੁੱਖ ਉੱਥੇ ਦੁੱਖ ਹੁੰਦਾ। ਹੂੰ।
ਸਮਝ ਗਏ ਮੇਰੀ ਗੱਲ?
ਅੱਛਾ ਅੱਛਾ, ਸਮਝ ਗਿਆ।
ਹਾਂ। ਹੁਣ ਜੇ ਹੁਣ ਆਪਾਂ ਕਹਾਂਗੇ ਯਾਰ ਕੁੱਤੀ ਰੱਖ ਲਾ, ਉਹਦੇ ਬੱਚੇ ਵੇਚੇਗਾ ਨਾ, ਇਹ ਗੱਲ ਇਹ ਗੱਲ ਕਦੇ ਵੀ ਨਹੀਂ ਹੋਣੀ ਵੀ ਬੱਚੇ ਵੇਚ ਕੇ ਆਪਾਂ ਪੈਸੇ ਕਮਾ ਲਾਂਗੇ ਹਨਾ।
ਹੂੰ।
ਵੀ ਹਾਂ, ਇਹ ਚਾਹੇ ਹੁੰਦਾ ਵੀ ਕਿਸਮਤ ਅਜਮਾ ਸਕਦੇ ਆ। ਹੁਣ ਜਿਵੇਂ ਮੰਨ ਲਾ ਤੂੰ ਆ ਹਨਾ, ਤੂੰ ਆਪਣੀ ਕੁੱਤੀ ਰੱਖ ਸਕਦਾ, ਹੋ ਸਕਦਾ ਤੇਰੇ ਕਰਮ ਚੰਗੇ ਹੋਣ, ਤੇਰੀ ਕੁੱਤੀ ਵਧੀਆ ਸੂ ਪਏ, ਬੱਚੇ ਤੇਰੇ ਵਧੀਆ ਵਿਕ ਜਾਣ, ਠੀਕ ਆ ਨਾ।
ਹਾਂ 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 ਹਾਂ। ਹੂੰ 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 ਹੂੰ।
ਹੋ ਸਕਦਾ ਤੈਨੂੰ ਇਹ ਚ ਮੁਨਾਫਾ ਹੋ ਜੇ, ਤੈਨੂੰ ਘੱਟ ਹੀ ਪੈ ਸਕਦਾ ਏ।
ਓਕੇ ਓਕੇ।
ਵੀ ਪੱਕਾ ਸ਼ੌਰ ਨਹੀਂਗਾ ਵੀ ਆਪਾਂ ਕੁੱਤੀ ਪਾਲ ਲਈ।
ਬਈ ਇੱਕ ਲਾਟਰੀ ਪਾਤੀ, ਨਿਕਲਣੀ ਨਾ ਨਿਕਲਣੀ ਤੇਰੀ ਕਿਸਮਤ ਆ।
ਹਾਂ, ਇਹ ਚ ਲਾਟਰੀ ਤਾਂ ਹਜੇ ਫਿਰ ਵੀ ਨਿਕਲ ਸਕਦੀ ਆ, ਇਹਦਾ ਸ਼ੌਰ ਨਹੀਂ ਇਹਦਾ ਨਹੀਂ, ਇਹਦੇ ਬੱਚੇ ਮੋਸਟਲੀ ਮਾਰੀ ਜਾਂਦੇ ਯਾਰ।
ਅੱਛਾ, ਉਹਦੇ ਨਾਲ ਵੀ ਘੱਟ ਚਾਂਸ ਹੁੰਦੇ ਆ। ਤੇ ਫਿਰ ਜਿਵੇਂ, ਅੱਛਾ, ਜਿਵੇਂ ਲੋਕ ਵੇਚਦੇ ਵੂਚਦੇ ਜਾਂ ਡਾਕਟਰ ਡਾਕਟਰ ਹੋ ਗਏ ਜਿਵੇਂ, ਉਹ ਕੁੱਤੀਆਂ ਕੱਤੀਆਂ ਰੱਖਦੇ ਆ, ਉਹਨੇ ਗਾਂਹ ਬੱਚੇ ਕਢਾ ਕੇ ਵੇਚ ਦਿੰਦੇ, ਕਿਉਂਕਿ ਉਹਨਾਂ ਦੀ ਕਿਸਮਤ ਹੀ ਆ ਬਈ ਬਚ ਜਾਣ।
ਹਾਂ ਹਾਂ ਹਾਂ। ਯਾਰ ਉਹ ਵੀ ਹੁਣ ਪੱਕਾ ਸ਼ੌ ਥੋੜੀ ਆ ਆਪਣੇ, ਮਤਲਬ ਕੁੱਤੀ ਸੂ ਗਈ ਆ ਬੱਚੇ। ਹੁਣ ਜਿਵੇਂ ਆਪਾਂ ਮੰਨ ਲਾ ਮੱਝਾਂ ਪਾਲਦੇ ਆ, ਠੀਕ ਆ ਨਾ, ਹੁਣ ਮੱਝਾਂ ਤਾਂ ਤਕਰੀਬਨ ਸੂਈ ਪੈਂਦੀਆਂ, ਠੀਕ ਆ ਨਾ, ਦੁੱਧ ਮਿਲਦਾ ਆਪਾਂ ਨੂੰ।
ਹੂੰ ਹੂੰ ਹੂੰ। ਹਾਂ।
ਫਿਰ ਤਾਂ ਰਹਿ ਕੇ ਬੰਦਾ ਕੁੱਤੀ ਪਾਲ ਕੇ ਮਤਲਬ ਬੱਚੇ ਵੇਚ ਲਿਆ ਕਰੇ,
ਸਹੀ ਆ।
ਠੀਕ ਹੈ ਨਾ। ਪੱਕਾ ਦਾ ਸ਼ੌਰ ਨਹੀਂਗਾ ਵੀ ਆਪਾਂ ਕੁੱਤੀ ਪਾਲ ਲਈ ਵੀ ਆਪਾਂ ਇਹਦੇ ਬੱਚੇ ਵੇਚਾਂਗੇ, ਇਹਦੀ ਗਾਰੰਟੀ ਕੋਈ ਨਹੀਂਗੀ।
ਅੱਛਾ ਅੱਛਾ।
ਹਾਂ, ਉਵੇਂ ਮਤਲਬ ਕੁੱਤੀ ਸਾਲ 'ਚ ਦੋ ਕੁ ਵਾਰੀ ਸੂ ਹੁੰਦੀ ਆ, ਤੇ ਨਹੀਂ ਤਾਂ ਫਿਰ ਜਿਵੇਂ ਕੁੱਤੀ ਸਾਲ 'ਚ ਦੋ ਵਾਰੀ ਸੂੰਦੀ ਆ, ਠੀਕ ਆ, ਬੰਦਾ ਸਾਲ 'ਚ ਦੋ ਲੱਖ ਰੁਪਇਆ ਬਣਾ ਲੇ ਘੱਟੋ ਘੱਟ, ਠੀਕ ਆ ਨਾ।
ਓਕੇ ਓਕੇ। ਹੂੰ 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 ਹੂੰ। ਹਾਂ। ਸਹੀ ਆ।
ਦੋ ਲੱਖ 'ਚ ਆਪਾਂ ਕੀ ਕੁਛ ਨਹੀਂ ਕਰ ਸਕਦੇ, ਪਰ ਇਹ ਇਹ ਦੋ ਲੱਖ ਸੁਣਨ ਵਿੱਚ ਲੱਗਦਾ ਵੀ ਦੋ ਲੱਖ ਬਣ ਜੂਗਾ, ਵੀ ਹਾਂ ਕੁੱਤੀ ਸੂ ਪਈ ਵੀ ਇੱਕ ਬੱਚਾ ਵੀਹ ਦਾ ਵਿਕ ਗਿਆ, ਕੋਈ ਪੰਦਰਾਂ ਹਜ਼ਾਰ ਦਾ ਵਿਕ ਗਿਆ, ਇਹ ਸੁਣਨ ਵਿੱਚ ਹੀ ਲੱਗਦਾ ਆਪਾਂ ਨੂੰ।
ਸਹੀ ਆ। ਹੂੰ।
ਜਦੋਂ ਆਪਾਂ ਇਹ ਕੰਮ ਕਰਦੇ ਆ ਨਾ, ਇਹ ਉਦੋਂ ਹੀ ਪਤਾ ਲੱਗਦਾ ਏ।
ਅੱਛਾ ਅੱਛਾ।
ਹਾਂ, ਹੁਣ ਜਿਵੇਂ ਆਪਣੇ ਕਈ ਵਾਰ ਆਪਣੇ ਕਈ ਬੰਦੇ ਹੁੰਦੇ ਆ, ਰਿਸ਼ਤੇਦਾਰੀ ਹੁੰਦੇ ਆ, ਉਹ ਕਹਿੰਦੇ ਯਾਰ ਕੁੱਤਾ ਹੀ ਬੱਚਾ ਦੇ ਦੇ ਹਨਾ, ਉਹ ਬੱਚਾ ਮੰਗਤਾ ਰਹਿੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਬੱਚੇ ਸਾਂਭਣੇ ਕਿੰਨੇ ਔਖੇ ਆ, ਵੀ ਕੁੱਤੀ ਸਾਂਭਣੀ ਕਿੰਨੀ ਔਖੀ ਜਾਂ ਕੁੱਤੇ ਸਾਂਭਣੇ ਕਿੰਨੇ ਔਖੇ ਆ, ਠੀਕ ਆ, ਪਾਲਣੇ ਕਿੰਨੇ ਔਖੇ ਆ।
ਹੂੰ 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 ਹੂੰ। ਹੂੰ ਹੂੰ। ਸਾਂਭਣੇ ਕਿਵੇਂ ਆ। ਸਹੀ ਆ। ਹੂੰ ਹੂੰ ਹੂੰ।
ਵੀ ਉਹ ਮੂੰਹ ਚੱਕ ਕੇ ਕਹਿ ਦਿੰਦੇ ਸਾਨੂੰ ਬੱਚਾ ਰੱਖ ਦੇ, ਇੱਕ ਬੱਚਾ ਰੱਖ ਦੇ, ਐਂ ਕਿਵੇਂ ਬੱਚਾ ਰੱਖਦੇ ਯਾਰ।